ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਦੀ ਜਿਹੜੀ ਵੀਡੀਓ ਆ, ਇਹ ਆ ਕੈਲਸ਼ੀਅਮ ਦੇ ਉੱਤੇ। ਕੈਲਸ਼ੀਅਮ ਜਿਹੜਾ ਵਾ ਜਾਨਵਰ ਵਾਸਤੇ ਵੱਡੇ ਤੱਤਾਂ ਵਿੱਚੋਂ ਸਭ ਤੋਂ ਵੱਡਾ ਤੱਤ ਆ, ਮਹੱਤਵਪੂਰਨ ਤੱਤ ਆ। ਅਤੇ ਇਹਦੇ ਨਾਲ ਕਮੀ ਨਾਲ ਕੀ ਜਾਨਵਰ ਵਿੱਚ ਲੱਛਣ ਸ਼ੋਅ ਹੁੰਦੇ ਆ, ਅਤੇ ਇਹਦੇ ਬਾਰੇ ਅੱਜ ਗੱਲ ਕਰ ਕਰਦੇ ਹਾਂ ਜੀ। ਕੈਲਸ਼ੀਅਮ ਲੈਵਲ ਅਗਰ ਲੋ ਆ ਤੇ weak uterine contraction, delay calving and retain placenta. ਇੱਕ ਤਾਂ ਬੱਚੇਦਾਨੀ ਜਦੋਂ ਬੱਚ ਮੱਝ ਸੂੰਦੀ ਆ, ਉਹਦੀ ਜਿਹੜੀ ਕੰਟਰੈ ਬੱਚੇਦਾਨੀ ਦੀ ਜਿਹੜੀ ਹਲਚਲ ਆ, ਉਹ ਕੈਲਸ਼ੀਅਮ ਘੱਟ ਹੋਊਗਾ ਤਾਂ ਘੱਟ ਜਾਂਦੀ ਆ। ਬੱਚਾ ਟਾਈਮ ਸਿਰ ਬਾਹਰ ਨਹੀਂ ਆਉਂਦਾ, ਖਿੱਚ ਕੇ ਬਾਹਰ ਕਰਨਾ ਪੈਂਦਾ ਅਤੇ ਜੇਰ ਰੁਕ ਜਾਂਦੀ ਆ। ਅਤੇ reduce ovary activity, delay estrus cycle, ਮਤਲਬ ਇਹ ਆ ਕਿ ਜਿਹੜੀਆਂ ਓਵਰੀਆਂ ਵਾ, ਹੀਟ 'ਚ ਜਾਨਵਰ ਟਾਈਮ ਸਿਰ ਨਹੀਂ ਹੁੰਦਾ ਲੋ ਕੈਲਸ਼ੀਅਮ ਨਾਲ ਵੀ। ਅਗਰ ਆਪਾਂ ਏ ਆਈ ਕਰਾਉਂਦੇ ਹਾਂ ਤਾਂ ਉਦੋਂ ਵੀ ਕੰਸੈਪਸ਼ਨ ਰੇਟ ਸਹੀ ਨਹੀਂ ਆਉਂਦੀ, ਕਿਉਂਕਿ ਜਿਹੜਾ ਬ ਵੀਰਜ ਆ, ਉਹਦੇ ਵਿੱਚ ਜਿਹੜੇ ਸਪਰਮ ਆ, ਉਹਨਾਂ ਨੇ ਬ ਮੱਝ ਦੀਆਂ ਤਾਰਾਂ ਵਾ, ਉਹਦੇ ਵਿੱਚੋਂ ਦੀ ਮੱਛੀ ਵਾਂਗੂ ਤਾਰੀ ਲਾ ਕੇ ਅੱਗੇ ਜਾਣਾ ਵਾ ਅਤੇ ਕੈਲਸ਼ੀਅਮ ਲੋ ਆ ਅਤੇ ਉਹ ਨਹੀਂ ਜਾਂਦੇ। ਇਹਦੇ ਨਾਲ ਇੱਕ ਹੋਰ ਵੀ ਆ ਕਿ ਜਦੋਂ ਕੈਲਸ਼ੀਅਮ ਲੈਵਲ ਲੋ ਹੁੰਦਾ, ਮਸਲ ਕੰਟਰੈਕਸ਼ਨ ਸਾਰੀ ਕੈਲਸ਼ੀਅਮ ਦੇ ਮਤਲਬ ਪ੍ਰਭਾਵ ਹੇਠ ਹੀ ਹੁੰਦੀ ਆ। ਕਿ ਜਿੱਦਾਂ ਆਪਾਂ ਧਾਰ ਚੋ ਕੇ ਜਿਹੜੇ ਉਹਦੇ ਸੁਰਾਗ ਆ ਥਣਾਂ ਦੇ, ਉਹ ਖੁੱਲ੍ਹਦੇ ਅਤੇ ਬੰਦ ਹੁੰਦੇ ਵੀ ਕੈਲਸ਼ੀਅਮ ਕਰਕੇ ਹੀ ਹੁੰਦੇ ਆ। ਸੋ ਅਗਰ ਟਾਈਮ ਸਿਰ ਨਹੀਂ ਹੋਣ, ਕੈਲਸ਼ੀਅਮ ਪੂਰਾ ਨਹੀਂ ਹੋਊਗਾ ਤਾਂ ਮੈਸਟਾਈਟਿਸ ਵੀ ਹੋਊਗੀ ਜਾਨਵਰ ਨੂੰ। ਸੂਣ ਤੋਂ ਕਾਫੀ ਟਾਈਮ ਤੱਕ ਸੁਰਾਗ ਖੁੱਲ੍ਹੇ ਰਹਿਣਗੇ। ਕੈਲਸ਼ੀਅਮ ਨਾਲ ਹੀ ਜਾਨਵਰ ਦੀ ਰੂਮਨ ਕੰਟਰੈਕਸ਼ਨ ਹੁੰਦੀ ਆ, ਜਿਹੜਾ ਰੂਮਨ ਦੇ ਵਿੱਚ ਜਾਨਵਰ ਖਾ ਲੈਂਦਾ, ਗੁ ਜੁਗਾਲੀ ਦੇ ਰੂਪ 'ਚ ਉਹ ਮੂਵਮੈਂਟ ਹੁੰਦੀ ਆ ਰੂਮਨ ਦੀ, ਪਹਿਲੇ ਪੇਟ ਦੀ ਜਾਨਵਰ ਦੇ, ਉਹ ਵੀ ਕੈਲਸ਼ੀਅਮ ਦੇ ਨਾਲ ਹੀ ਹੁੰਦੀ ਆ। ਅਗਰ ਕੈਲਸ਼ੀਅਮ ਲੋ ਆ ਤਾਂ ਕੀਟੋਸਿਸ ਦੀ ਪ੍ਰੋਬਲਮ ਆਉਂਦੀ ਆ। ਕੈਲਸ਼ੀਅਮ ਲੋ ਆ, ਜਾਨਵਰ ਟਾਈਮ ਸਿਰ ਹੀਟ 'ਤੇ ਨਹੀਂ ਆਊਗਾ। ਕੈਲਸ਼ੀਅਮ ਲੋ ਆ, ਜਾਨਵਰ ਕੰਸੈਪਸ਼ਨ ਰੇਟ ਘੱਟ ਜਾਂਦੀ ਆ। ਸਿਰਫ ਸੂਣ ਦੇ ਟਾਈਮ, ਸੂਣ ਤੋਂ ਪਹਿਲਾਂ ਇੱਕੀ ਦਿਨ ਜਿਹੜਾ ਕਲੋਜ਼ਾ ਪੀਰੀਅਡ ਹੁੰਦਾ ਵਾ, ਉਹਦੇ ਵਿੱਚ ਆਪਾਂ ਕੈਲਸ਼ੀਅਮ ਨਹੀਂ ਪਾਉਣਾ। ਅਤੇ ਉਦਾਹਰਨ ਦੇ ਤੌਰ 'ਤੇ ਤੁਹਾਡੇ ਕੁਆਂਟਲ ਫੀਡ ਦੇ ਵਿੱਚ ਜਿਹੜਾ ਕੈਲਸ਼ੀਅਮ ਦਾ ਵਾ, ਉਹ ਅਗਰ ਮੰਨ ਲਓ ਇੱਕ ਕਿੱਲੋ ਤੁਸੀਂ ਕੈਲਸ਼ੀਅਮ ਪ ਪਵਾਈ ਆ ਡੀ ਸੀ ਪੀ ਦੇ ਰੂਪ 'ਚ, ਚਾਹੇ ਉਹ ਸੀ ਪੀ ਦੇ ਰੂਪ 'ਚ, ਚਾਹੇ ਉਹ ਐਮ ਸੀ ਪੀ ਅੱਜ ਕੱਲ੍ਹ ਆ ਗਿਆ ਵਾ, ਤੁਹਾਡੇ ਇੱਕ ਕਿੱਲੋ ਕੈਲਸ਼ੀਅਮ ਦੇ ਵਿੱਚ ਅੱਧਾ ਕਿੱਲੋ ਫਾਸਫੋਰਸ ਹੋਣੀ ਚਾਹੀਦੀ ਆ। ਫਾਸਫੋਰਸ ਦੀ ਜਿਹੜੀ ਮਿਕਦਾਰ ਆ, ਉਹ ਕੈਲਸ਼ੀਅਮ ਨਾਲੋਂ ਵੱਧ ਨਹੀਂ ਹੋਣੀ ਚਾਹੀਦੀ ਤੁਹਾਡੇ ਵੰਡ ਫੀਡ ਦੇ ਵਿੱਚ। ਉਹ ਫਿਰ ਸਹੀ ਅਬੋ ਮਤਲਬ ਜਜ਼ਬ ਨਹੀਂ ਹੁੰਦੀ, ਪਚਦੀ ਨਹੀਂ ਆ, ਸਹੀ ਤਰੀਕੇ ਨਾਲ ਕੰਮ ਨਹੀਂ ਕਰ ਸਕਦੀ ਜੇ ਫਾਸਫੋਰਸ ਵੱਧ ਆ ਅਤੇ ਕੈਲਸ਼ੀਅਮ ਘੱਟ ਆ। ਕੈਲਸ਼ੀਅਮ ਹਮੇਸ਼ਾ ਜ਼ਿਆਦਾ ਹੋਣੀ ਚਾਹੀਦੀ, ਫਾਸਫੋਰਸ ਉਹ ਤੋਂ ਅੱਧ ਹੋਣੀ ਚਾਹੀਦੀ।
ਸਾਰੇ ਵੀਰਾਂ ਦਾ
ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।